ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ ਜੀ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 6 ਨਗ ਲੈ ਕੇ ਆਏ ਆ ਜੀ। 6 ਦੀਆਂ 6 ਵੱਛੀਆਂ ਨੇ, ਵਿੱਚ ਜਰਸੀ ਵੀ ਆ, 2 HF ਦੇ ਟੌਪ ਦੇ ਨਗੀਨੇ ਆ ਜੀ, ਇੱਕ ਥੋੜਾ ਜਿਹਾ ਕ੍ਰੋਸ ਅੰਗ ਆ। ਡਿਟੇਲ ਬਾਈ ਤੋਂ ਲੈ ਦੂੰਗਾ, ਤਸੱਲੀ ਪਰਖ ਤੁਸੀਂ ਕਰ ਲਿਓ ਤੇ ਚੈਨਲ ਨੂੰ ਵੀਰੇ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਸੈੱਟ ਕਰ ਲਿਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਸੰਦੀਪ ਸਿੰਘ ਹੈ, ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ ਆਪਣਾ।
ਮੋਬਾਈਲ ਨੰਬਰ ਜੀ।
8437468152।
ਠੀਕ ਹੈ ਵੀਰੇ, 6 ਨਗ ਆ ਜੀ।
ਆਪਣਾ ਦੇ ਮੋਗੇ ਤੋਂ ਪੈਂਦਾ 15 ਕਿਲੋਮੀਟਰ ਜੀ।
ਹੂੰ।
ਜਦੋਂ ਮੋਗੇ ਤੋਂ ਜਲੰਧਰ ਰੋਡ ਤੇ ਪੈਂਦਾ ਮੋਗੇ ਜਾਂਦੇ। ਕੋਟੇ ਸਿੰਘ ਜੀਰੇ ਤੋਂ ਨੇ 7 ਕਿਲੋਮੀਟਰ, ਸ਼ਾਹਕੋਟ ਤੋਂ 20 ਕਿਲੋਮੀਟਰ ਪੈਂਦਾ, ਜਗਰਾਉਂ ਤੋਂ 30 ਕਿਲੋਮੀਟਰ ਪੈਂਦਾ।
ਹੂੰ। ਠੀਕ ਹੈ, 6
ਤੇ ਵੀਰੇ ਇੱਕ ਗੱਲ ਆ ਵੀ ਆਪਾਂ ਕਿਸੇ ਨੂੰ ਫੋਟੋ ਨਹੀਂ ਪਾਉਣੀ ਇਹਦੀ।
ਹੂੰ।
ਠੀਕ ਹੈ ਜੀ, ਪਹਿਲਾਂ ਦੱਸ ਦਿੰਦੇ ਵੀਡੀਓ 'ਚ ਜੋ ਕੁਛ ਆ ਵੀਡੀਓ 'ਚ ਹੀ ਆ, ਜੋ ਅਸੀਂ ਗੱਲ ਕਹਾਂਗੇ ਵੀਡੀਓ 'ਚ ਉਹਦੀ ਸਾਡੀ ਜ਼ਿੰਮੇਵਾਰੀ ਹੋਊ।
ਜਿਹੜੀ ਗੱਲ ਵੀਡੀਓ 'ਚ ਕਹਿਤੀ ਜੇ 19 21 ਨਹੀਂ ਨਿਕਲਦੀ ਇੱਥੇ।
ਹਾਂ, ਉਹਦੀ ਜ਼ਿੰਮੇਵਾਰੀ ਹੋਊ ਨਾ ਕਿਸੇ ਨੂੰ ਅਸੀਂ ਵੀਡੀਓ ਮੇਰਾ ਵੀਰ ਨਾ, ਕਿਉਂਕਿ ਸਾਰਿਆਂ ਦਾ ਸਮਾਂ ਕਿਤੇ ਆਪਾਂ ਨੂੰ ਉਹੀ ਬੰਦਾ ਫੋਨ ਲਾਵੇ ਜਿਹਦੇ ਚੀਜ਼ 'ਚ ਮਤਲਬ ਦੀ।
ਮੁੱਲ ਕਰਨਾ ਜਮਾ ਲੈਣ ਦੇਣਾ।
ਲੈਣ ਦੇਣ ਹੀ ਆ ਵੀਰੇ, ਮੁੱਲ ਤਾਂ ਛੋਟੇ ਹੀ ਹੁੰਦੇ ਅੱਗੇ, ਆਪਣੇ ਦਾ ਮੁੱਲ ਜ਼ਿਆਦਾ ਹੁੰਦਾ। ਹਾਂਜੀ, ਆਹ ਬੱਚੇ ਤੋਂ ਕਰੋ ਜੀ, ਕੁਆਲਿਟੀ ਦੇਖੋ ਬੱਚੇ।
ਠੀਕ ਹੈ, ਕਿੱਧਰੋਂ ਸ਼ੁਰੂ ਕਰਕੇ? ਬੱਚਾ ਕੁਆਲਿਟੀ ਚੈੱਕ ਕਰੋ ਬੱਚੇ ਦੀ, ਉਮਰ ਕਿੰਨੀ ਕੁ ਹੋਊ ਬੱਚੇ ਦੀ?
ਉਮਰ ਵੀਰੇ 4 ਮਹੀਨੇ ਦਾ ਬੱਚਾ, ਛੋਟਾ ਹੀ ਹੈ।
ਛੋਟਾ ਹੀ ਆ ਹਜੇ ਹਨਾ, ਪਰ ਫੇਸ ਕੁਆਲਿਟੀ ਸੋਹਣੀ ਆ ਜੀ, ਚੈੱਕ ਕਰ ਸਕਦੇ ਹੋ, ਛੋਟੇ ਜਿਹੇ ਕੰਨ ਆ, ਚਮਕਦਾ ਕਲਰ।
ਹਾਂਜੀ,
ਬਾਹਲੀ ਬਾਹਰ ਨਾ ਲੈ ਕੇ ਚੱਲਿਓ ਜੀ, ਥੋੜਾ ਜਿਹਾ ਤੋੜ ਕੇ ਦਿਖਾ ਦਿਓ ਜੀ ਬਸ ਇਹਨੂੰ। ਤੇ ਫੂਟ ਛਾਂਗ ਤਾਂ ਹੈ ਨਹੀਂ ਵੀਰੇ ਕੋਈ?
ਫੋਰ ਛਾਂਗ ਦੀ ਗਾਰੰਟੀ, ਚਾਰ ਹੀ ਥਾਣਾ
ਠੀਕ ਆ, ਮੰਨ ਲਾ ਕਿਸੇ ਨੇ ਬੱਚਾ ਸਾਂਭਣਾ ਹੋਵੇ ਤਾਂ ਚੀਜ਼ ਮਾੜੀ ਨਹੀਂ ਹਨਾ ਬਾਈ?
ਵੀਰੇ। ਗਾਂ ਦੀ ਆਪਾਂ ਜ਼ਿੰਮੇਵਾਰੀ ਦੇਵਾਂਗੇ। ਗਾਂ ਵੈੜ ਆਮ ਘਰੇਲੂ ਸੇਵਾ ਤੇ ਚੱਲਦੀ ਆ 25-26 ਲੀਟਰ ਦੇ ਜਿਹਦੀ ਬੱਚੀ।
ਹਾਂ ਠੀਕ ਹੈ, ਜਿਹਦੀ ਬੱਚੀ ਹੈ ਜੀ।
ਹਾਂਜੀ, ਆਹ ਲੈ ਬੰਨ ਦਿਓ।
ਬੱਚਾ ਚੰਗਾ ਹੈ, ਛੋਟਾ ਹੀ ਆ, ਸਾਂਭਣਾ ਪਊਗਾ 3-4 ਮਹੀਨੇ।
ਛੋਟਾ ਹੀ ਆ ਬੱਚਾ, 4 ਮਹੀਨੇ ਫੀਡ ਦਾ ਪਲਿਆ, ਦੁੱਧ ਵੀ ਪੀਂਦਾ ਏ, ਅਜੇ ਵੀ ਪੀਂਦਾ ਦੁੱਧ ਇਹ।
ਅੱਛਾ ਠੀਕ ਆ, ਝੋਲੀ ਦਿਖਾ ਦੋਗੇ ਦੀ?
ਹਾਂਜੀ, ਦੇਖ ਲਓ ਜੀ।
ਲਓ ਜੀ, ਮੰਨ ਲਾ ਕੱਲ ਨੂੰ ਇਹੋ ਜਿਹੀਆਂ ਨੇ ਤਿਆਰ ਹੋਣਾ, ਇਹੋ ਚੰਗੇ ਨਗੀਨੇ ਇੱਕ ਹੀ ਪੈਦਾ ਕਰਨਾ।
ਲੈ ਚਾਰ ਹੀ ਥਾਣਾ ਜੀ। ਥਣ ਵੀ ਵਧੀਆ ਕੁਆਲਿਟੀ ਦਾ ਥਾਣਾ, ਇਦਾਂ ਨਹੀਂ ਵੀ ਬਾਹਲਾ ਵੱਡੂ ਕ੍ਰਾਸ, ਪੰਜ ਥਣ ਲੰਮੇ ਆ ਜਾਂਦੇ, ਉਹ ਵਧੀਆ ਥਾਣਾ
ਹਾਂ, ਜਮਾ ਸਹੀ ਸਾਈਜ਼ ਦਾ ਥਣ ਹੋਊਗਾ ਜੀ।
ਵੀਰੇ। ਕੱਲ ਮੈਂ ਸੁਣਾ ਆਪਾਂ ਕਹਿ ਦਿੰਦੇ ਸੀਮਨ ਜਿਹੜਾ ਮਰਜ਼ੀ ਕਰੀਏ, ਬੱਚੇ ਦੀ ਕੁਆਲਿਟੀ ਵੇਖ ਤੂੰ ਕਿੰਨੀ।
ਸਹੀ ਗੱਲ ਆ ਜੀ, ਐਵੇਂ।
ਆਪਾਂ ਨਹੀਂ ਕਹਿੰਦੇ ਕਿ ਜੋ ਬੰਦੇ ਪਰਖ ਵਾਲੇ ਆ, ਵੇਖ ਸਿੱਧੀ ਵੱਛੀ ਸਟੇਟ ਕਿੰਨੀ ਉਹ ਇਸ ਟਾਈਮ ਜੀ।
ਹੂੰ, ਸਹੀ ਗੱਲ ਹੈ ਜੀ, ਕੁਆਲਿਟੀ ਬਹੁਤ ਆ।
4 ਮਹੀਨੇ ਬੱਚਾ।
ਮੰਨ ਲਾ ਹਾਂ
ਤੇ ਅੱਗੇ ਵੀ ਵੀਰੇ ਆਪਾਂ ਕਹਿੰਦੇ ਹੁੰਦੇ ਆ ਵੱਛੀ 2-2 ਲੱਖ ਦੀ ਵੀ ਹੈਗੀ, 2.5-2.5 ਦੀ ਵੀ ਹੈਗੀ ਆ, ਚੀਜ਼ ਚੀਜ਼ ਦਾ ਮੁੱਲ, ਚੀਜ਼ ਚੀਜ਼ ਦਾ ਮੁੱਲ ਆ ਵੀਰੇ,
ਹਾਂ, ਇਹ ਗੱਲ ਨਹੀਂ ਕਿ ਚੀਜ਼ ਚੀਜ਼ ਦਾ ਮੁੱਲ ਆ, ਪਰ ਜੇ ਜਾਂ ਆਪਣੇ ਕੋਲ ਮਾਲ ਆ ਉਹ ਹਿਸਾਬ ਨਾਲ ਜਾਇਜ਼ ਮੁੱਲ ਹੁੰਦੇ ਆ ਆਪਣੇ।
ਜਾਇਜ਼ ਮੁੱਲ ਹੁੰਦੇ ਵੀਰੇ ਆਪਣੇ ਕੋਲੇ। ਠੀਕ ਆ, ਹਰ ਇੱਕ ਬੰਦਾ ਸ਼ੌਂਕ ਦਾ ਕੋਈ ਮੁੱਲ ਨਹੀਂ ਜਿਹਦੇ ਸ਼ੌਂਕ ਦੇ।
ਹੂੰ, ਸ਼ੌਂਕ ਨਾਲ ਲੈਣ ਨੂੰ ਤਾਂ ਉਹਦੇ ਕਹਿਣ ਨੂੰ ਜਿੰਨੀ ਮਹਿੰਗੀ
ਹੁਣ ਕਈ ਹੁਣ ਭੈਣ ਭਰਾ ਆਪਾਂ ਬਿਜ਼ਨਸ ਮੰਨ ਲਾ ਬਿਜ਼ਨਸ ਤੌਰ ਤੇ ਲੈਂਦੇ ਆ ਵੀ ਅਸੀਂ ਜਾਂਦੇ ਆ ਸੀਮਨ ਲਵਾਉਣੇ ਜਾਂ ਲੱਗਣ, ਕਈਆਂ ਨੇ ਮੰਨ ਲਓ ਰੱਖਣੀ ਸ਼ੌਂਕ ਨਾਲ ਇੱਕ ਚੀਜ਼, ਸ਼ੌਂਕ ਨਾਲ ਹੀ ਰੱਖਣੀ ਇੱਕ।
ਇੱਕ ਹੀ ਰੱਖਣੀ ਆ।
ਹੁਣ ਕਈ ਭੈਣ ਭਰਾਵਾਂ ਦੇ ਫੋਨ ਆਏ ਆ ਪੱਤਾਂ ਲੈ, ਵੀ ਜਾਨੂੰ ਬਾਈ ਸ਼ੌਂਕ ਨਾਲ ਲੈਣੀ ਆ, ਵੀ ਲੈਣੀ ਕੁਆਲਿਟੀ ਫੁੱਲ ਜ਼ਿਆਦੇ ਮੰਨ ਲਾ।
ਠੀਕ ਆ, ਬੱਚਾ ਮਿਲ ਜੇ ਚਾਹੇ।
ਹਾਂਜੀ, ਤੇ ਮੰਨ ਲਓ ਵੀ ਇਹਦੀ ਕੁਆਲਿਟੀ ਇੰਨੀ ਕਾ ਬੱਚੇ ਦੀ, ਮੰਨ ਲਓ ਵੀ ਆਪਾਂ ਨੂੰ ਵੀ ਪਤਾ ਵੀ ਕੰਪੀਟੀਸ਼ਨ 'ਚ ਖੜਨ ਵਾਲੀ ਬੱਚੀ ਹੈ।
ਚੰਗੀ ਆ ਜੀ। ਠੀਕ ਹੈ, ਠੀਕ ਹੈ, ਠੀਕ ਆ।
ਹਾਂਜੀ, ਬੱਚੀਆਂ ਵੈਸੇ ਸਾਰੀਆਂ ਚੰਗੀਆਂ, ਚਲੋ ਭਾਅ ਚੰਗਾ ਹੁੰਦਾ।
2 ਨੰਬਰ ਨਗ, ਇਹਦੀ ਉਮਰ ਕਿਵੇਂ ਆ ਜੀ?
ਹਾਂਜੀ, 2 ਨੰਬਰ ਬੱਚੀ। ਉਮਰ ਵੀਰੇ ਹੈਗੀਆਂ ਕੋਈ ਖੀਰੀਆਂ ਵਾ।
ਹੂੰ
ਆਹ ਬੱਚੀ ਮੈਂ ਇੱਦਾਂ ਪਹਿਲਾਂ ਹੀ ਦੱਸ ਦੇਣਾ, ਆਹ ਬੱਚੀ 4 ਦੰਦ ਆ, ਉਹ ਦੂਸਰੀ ਬੱਚੀ 4 ਦੰਦ ਆ, ਉਹ ਬੱਚੀ 4 ਦੰਦ ਆ, ਆਹ ਬੱਚੀ ਖੀਰੀ ਆ ਇੱਕ।
ਹੂੰ ਠੀਕ ਹੈ, ਇੱਕ ਖੀਰੀ ਆ, ਬਾਕੀ ਦੰਦਾਂ ਚ ਆ।
ਹਾਂਜੀ, ਬਾਕੀ ਦੰਦਾਂ ਦਾ ਜੀ।
ਠੀਕ ਆ। ਜਿਹੜੀ ਡੱਬੀ ਵੱਛੀ ਆ, ਇਹਦੇ ਫੋੜ ਛਾਂਗ ਤਾਂ ਕੋਈ ਨਹੀਂ?
ਫੋਰ ਛਾਂ ਦੀ ਗਾਰੰਟੀ ਵੇਖ ਲਓ ਜੀ।
ਲਓ ਝੋਲੀ ਆਪਾਂ ਚੈੱਕ ਕਰਾ ਦਿੰਨੇ ਆ।
ਥਣ ਫੋਰ ਛਾਂ ਵੀਰੇ ਆਪਾਂ ਦੱਸ ਦਿੰਦੇ ਹੁੰਦੇ ਜੀ ਵਿੱਚ ਹੋਵੇ ਜਾਨਵਰ ਦੇ।
ਲਓ ਜੀ, ਝੋਲੀ ਬਹੁਤ ਸੋਹਣੀ, ਝੋਲੀ ਪੱਟੀ ਵੀ ਫਿਰਦੀ ਆ।
ਹਾਂ ਆ ਆਪਾਂ ਚੈੱਕ ਨਹੀਂ ਕਰਾਈ ਵੀਰੇ, ਨਹੀਂ ਚੈੱਕ ਨਹੀਂ ਕਰਾਈ।
ਟੀਕਾ ਟੂਕਾ ਤਾਂ ਨੀ ਲੱਗਿਆ ਤੇ? ਚੈੱਕ ਨਹੀਂ ਕਰਾਈ, ਆਪਾਂ ਖਾਲੀ ਦੇਣੀ ਆ।
ਬਾਕੀ ਵੀਰੇ ਇਹ ਗੱਲ ਹੁੰਦੀ ਜਿਵੇਂ ਨਾ ਆਪਾਂ ਫੋਰ ਛਾਂਗ ਆਪਣੇ ਜਾਨਵਰ ਦੇ ਜੇ ਨਿਕਲੂਗੀ ਨਾ, ਉਹ ਫੋਰ ਛਾਂਗ ਨਹੀਂ ਹੋਣੀ ਵੀ ਉਹਦੀ ਗਾਂ ਦਿੱਕਤ ਆਊਗੀ ਵੀ ਜਾਂ ਬਿੰਦੀ ਹੋਈ ਜਾਂ ਏਦਾਂ ਅਸੀਂ ਦੇਖ ਕੇ ਲੈਂਦੇ ਆ ਨੱਕ ਪਰਖ ਕੇ ਆਪ।
ਬਿੰਦੀ ਦਾ ਤਾਂ ਚੱਲ ਜਾਂਦਾ, ਜੇ ਥਣਾ ਬਰੋਬਰ ਥਣ ਹੋਵੇ ਉਹਦਾ ਔਖਾ ਹੋ ਜਾਂਦਾ ਗਾ।
ਹਾਂ ਹਾਂਜੀ ਹਾਂਜੀ ਹਾਂਜੀ। ਬੱਚੀ ਦੇਖੋ ਕਿੰਨੀ ਸਮਝ ਵਾਲੀ ਆ, ਸੀਲ ਸਾਊ ਬਹੁਤ ਆ ਜੀ।
ਠੀਕ ਆ, ਇਹਨੂੰ ਵੀ ਤੋਰ ਦੇਗਾ ਮਾੜਾ ਜਿਹਾ, ਇੱਥੇ ਘੁਮਾ ਦਿਓ ਜੀ, ਕੋਈ ਗੱਲ ਨਹੀਂ ਜੀ।
ਇੱਥੇ ਘੁਮਾ ਦਈਏ, ਬਾਹਰ ਗਿੱਲਾ ਯਾਰ।
ਥੋੜਾ ਜਿਹਾ ਮੀਂਹ ਦਾ ਤੋਰੇ ਤੂਰੇ ਦੀਆਂ ਓਕੇ ਹੋਣਗੀਆਂ।
ਬਾਕੀ ਵੀਰੇ ਬੇਫਿਕਰ ਹੋ ਕੇ ਜਿਹੜਾ ਮਰਜ਼ੀ ਬੰਦਾ ਲਵੇ, ਬਸ ਜਮਾ ਯਾਰ ਬੇਚੰਤ ਹੋ ਜਾ ਯਾਰ, ਕਾਹਨੂੰ
ਠੀਕ ਆ, ਆਹ ਤੋਰ ਕੇ ਦਿਖਾ ਦੀ, ਬਾਕੀ ਆਪਾਂ ਖੜੀਆਂ ਹੀ ਦਿਖਾ ਦਾਂਗੇ ਜੀ ਬਾਕੀ।
ਨਹੀਂ ਨਹੀਂ ਕੋਈ ਗੱਲ ਨਹੀਂ, ਮਾੜਾ ਮਾੜਾ ਗੇੜਾ ਕਢਵਾ ਵੀ ਦਿੰਦੇ ਆਪਾਂ, ਕੋਈ ਚੱਕਰ ਨਹੀਂ, ਆਪਾਂ ਕਿਹੜਾ ਕੋਈ।
ਠੀਕ ਆ ਜੀ, ਲਓ ਜੀ ਚੈੱਕ ਕਰੋ, ਆਹ ਤਾਂ ਪੂਰੀ ਸੰਭੀ ਪਲੀ ਆ। ਚਲੋ ਆਪਾਂ ਕਹਿੰਦੇ ਨੀ ਗੇ, ਜੇ ਸੀਮਨ ਲੱਗਿਆ ਹੋਇਆ ਤਾਂ ਵਧੀਆ ਗੱਲ, ਨਹੀਂ ਜਾਂ ਸਰ ਅਗਲਾ ਲਵਾ ਵੀ ਸਕਦਾ।
ਬਹੁਤ ਸੰਭਿਆ ਬੜਾ ਬੱਚਾ ਜੀ। ਵੀਰੇ ਇਹਨਾਂ ਨੂੰ ਲੱਗੇ ਸਾਰਿਆਂ ਨੂੰ ਹੀ ਆ, ਕਿਉਂਕਿ ਇਹ ਬੱਚੀਆਂ ਕਿਹੜਾ ਹੁਣ 6-6 ਮਹੀਨਿਆਂ ਦੀਆਂ ਤਾਂ ਹੈ ਨਹੀਂ, ਆਪਾਂ ਨੂੰ ਪਤਾ ਸਾਲ ਡੇਢ ਡੇਢ ਸਾਲ ਦੀਆਂ ਬੱਚੀਆਂ ਹੈਗੀਆਂ ਵਾ।
ਹੂੰ ਹਾਂ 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 ਹਾਂ, ਪਰ ਚੈੱਕ 'ਚ ਨਹੀਂ ਆਉਂਦੇ।
ਸੀਮਨ ਇਹਨਾਂ ਨੂੰ ਲੱਗੇ ਹੋਏ ਆ ਤੇ ਇਹ ਅਗਲੇ ਦੇ ਕਰਮ ਚੈੱਕ ਪਾਸ ਨਹੀਂ ਆਪਾਂ ਕੋਈ ਵੀ ਕਰਾਈ ਜੀ, ਅਗਲਾ ਕਹੇ।
ਇਹਦੀ ਡਿਮਾਂਡ ਕੀ ਕਰਨੀ ਡੱਬੀ ਦੀ?
ਇਹ ਵੀਰੇ 11,000 ਦੀ ਬੱਚੀ ਦੇਵਾਂਗੇ, ਆਫਰ ਹੀ ਹੈ ਵੀਰੇ।
ਆਫਰ ਹੀ ਆ। ਠੀਕ ਹੈ ਵੀਰੇ,
ਹਾਂਜੀ, ਆ ਵੇਖੋ ਬੱਚਾ, ਇਹਦੀ ਮਾਂ ਦੇ ਤਾਂ ਵਾਲੇ ਪਾਸੇ ਆ ਬਿੰਦੀਆਂ ਜੀਆਂ, ਕੋਈ ਇਹ ਫੋੜ ਨਹੀਂ ਕਹਵੇ, ਇਹ ਸਾਡੀ ਗਾਰੰਟੀ ਬਿੰਦੀਆਂ ਤਾਂ ਚਾ।
ਠੀਕ ਆ। ਲਓ ਜੀ ਚੈੱਕ ਕਰੋ, ਆਹ ਚ ਕਰੋ ਜੀ ਚੈੱਕ, ਆਪਾਂ ਦਿਖਾ ਹੀ ਦਿੱਤਾ, ਜਿਹੜਾ ਕੁਛ ਮਰਜ਼ੀ ਮੰਨ ਲੈਣਾ।
ਹਾਂਜੀ, ਇਹ ਬੱਚੇ ਦੀ ਕੁਆਲਿਟੀ ਬਹੁਤ ਹੈ ਜੀ,
ਠੀਕ ਆ, ਹਾਈਟ ਬਹੁਤ ਆ, ਇਹ ਵੀ ਦੰਦਾਂ ਚ ਹੈ ਨਾ ਬਾਈ?
ਖੀਰਾ ਬੱਚਾ ਹੀ ਹੈ।
ਇਹ ਖੀਰਾ ਬੱਚਾ ਜੀ।
ਹਾਂਜੀ,
ਠੀਕ ਆ ਜੀ, ਹਾਈਟ ਚੰਗੀ ਆ ਇਹਦੀ, ਬਾਕੀ ਚਮਕ ਚੁਮਕ ਵਾਲਾ ਕੋਈ ਆਏ ਨਹੀਂ,
ਹਾਈਟ ਚੰਗੀ, ਫੇਸ ਦੀ ਕੁਆਲਿਟੀ ਕ੍ਰਾਸ ਜਾਂਗਾ, ਬੱਚੀ ਦੀ ਕੁਆਲਿਟੀ ਖੜਨੀ ਖੁੜਨੀ ਦੇਖ ਬਰਾੜਾ ਕਿੰਨੀ ਲੰਮੀ ਲੰਮੀ ਦੇਖ ਬੱਚੀ ਕਿੰਨੀ ਹੈ।
ਕੁਆਲਿਟੀ ਬਹੁਤ ਆ, ਵੇਲ ਹਾਈਟ। ਸਹੀ ਗੱਲ ਆ ਜੀ।
ਜੇ ਟਾਈਮ ਨੂੰ ਬਰਾੜੇ ਇਹਨਾਂ ਨੇ ਤਿਆਰ ਹੋਣਾ ਕਿਤੇ ਇੰਨੇ ਨਹੀਂ, ਇਹਨਾਂ ਨੇ ਉੱਚੀਆਂ ਹੋਰ ਹੋਣਾ ਹਜੇ ਯਾਰ, ਵੱਡੀਆਂ ਗਾਈਆਂ ਬਾਨੇ ਦੇਖ ਲੈਂਥ ਕਿੰਨੀ ਸਿੱਧੀ ਦੇਖ ਬੱਚੀ ਕਿੰਨੀ ਲੈ
ਹਾਂ, ਹੋਰ ਉੱਚੀਆਂ ਹੋ ਜਾਂਦੀਆਂ, ਹਜੇ ਤਾਂ ਬਹੁਤ ਸਮਾਂ ਪਿਆ ਤਿਆਰ ਹੋਣ ਨੂੰ। ਪੂਰੀ ਸਟ੍ਰੇਟਨਰ, ਬਾਕੀ ਲੈਗ ਪੂਰਾ ਪੂਰਾ ਚੰਗਾ।
ਭਾ ਦੇਖੀ ਨੂੰ ਭਾ 11,000
ਭਾ ਕਿਹੜਾ ਜੋੜਾ?
ਜੋੜਾ 20,000 ਦਾ। ਆਪਾਂ ਬਾਈ ਛੋੜ ਕਰਨੀ 20 ਜੋ ਆਪਾਂ ਨੂੰ 19 ਵਾਲਾ ਵੀ ਫੋਨ ਨਾ ਲਾਵੇ ਜੋੜ ਨਾ ਲੈਣੀ ਹੈ।
ਹਾਂ, 19 ਵਾਲਾ ਵੀ ਫੋਨ ਨਾ ਲਾਵੇ, ਲੈਣੇ ਆ ਜਿਹੜੇ ਉਹੀ ਦੱਸੇ ਆ। ਇਹ ਵੀ 11,000 ਦਾ ਬੱਚਾ, ਜੋੜਾ 20,000 ਦਾ।
ਤੇ ਮੈਂ ਇੱਕ ਗੱਲ ਇੱਧਰ ਵੀ ਦਾਅਵਾ ਕਰਦਾ, ਇਹੋ ਜਿਹੀ ਬੱਚੀ ਘਰੋਂ ਮੈਨੂੰ 10,000 ਦੀ ਭੇਜੇ, ਕੌਣ ਭੇਜਦਾ ਬੱਚੀ?
ਆਪਾਂ ਲੈ ਵੀ ਲਵਾਂਗੇ।
ਹਾਂ, ਬੱਚੀ ਨਾਲ ਬੱਚੀ ਖੀਰੀ ਮਿਲਾ ਕੇ ਲਾਉਂਗਾ ਤੇ ਐਡੀ ਬੱਚੀ ਹੋਵੇ ਵੀਡੀਓ 'ਚ ਵੇਖ, ਜਿਹੜਾ ਮਰਜ਼ੀ ਮੈਨੂੰ ਫੋਟੋਆਂ ਪਾ ਦੇਵੇ ਸਾਡੀ ਬੱਚੀ ਇਹੋ ਜਿਹੀ ਆ, ਲੈ ਲੱਗ 11,000 ਦੀ।
ਹਾਂ, ਭਲਾ ਲੈ ਲਾਂਗੇ ਆਪਾਂ।
ਅਗਲੇ ਦਾ ਦਿਲ ਦਾ ਵਹਿਮ ਵੀ ਨਿਕਲ ਜਵੇ ਕਿੰਨੀ ਕੁ ਲੁੱਟ ਲੁੱਟਦਾ
ਆ ਕਿੰਨੀ ਕਲੋਟ, ਕੋਈ 500 ਹਜ਼ਾਰ ਦਾ ਮਾਰਜਨ ਕੋਈ ਵੀ ਪਾਵੇ।
ਪਾਵੇ ਇਹਦੇ ਨਾਲ ਕੋਈ ਵੀ ਪਾਵੇ, ਐਡੀ ਬੱਚੀ ਹੋਵੇ, ਖੀਰੀ ਬੱਚੀ ਹੋਵੇ, ਬੱਚੀ ਨਾਲ ਬੱਚੀ ਘਲਾ ਕੇ ਲਊਂਗਾ, ਰੰਗ ਆ ਲਊਂਗਾ, 10,000 ਰੁਪਇਆ ਅਕਾਊਂਟ 'ਚ ਪਵਾ ਲਵੇ।
ਹਾਂ ਹਾਂ ਹਾਂ, ਸਹੀ ਗੱਲ ਆ, ਰੰਗ ਜਮਾ ਡਿੱਟੋ ਕਾਪੀ ਹੋਵੇ।
ਕੋਈ ਵੀਰੇ ਉੱਥੋਂ ਪਤਾ ਲੱਗੂ ਅਗਲੇ ਨੂੰ ਵੀ ਇਹ ਲੁੱਟ ਕਿੰਨੀ ਕਹਿੰਦੇ।
ਹਾਂ, ਚੱਲ 500 ਹਜ਼ਾਰ ਦਾ ਤਾਂ ਮਾਰਜਨ ਫਿਰ ਰੱਖਣਾ ਹੀ ਪੈਂਦਾ।
500 ਮੈਂ ਜਾਂ 1000 ਦਾ ਮਾਰਜਨ ਹੁੰਦਾ ਇਹਨਾਂ 'ਚ, ਅਸੀਂ ਕੋਈ ਜ਼ਿਆਦਾ ਨਹੀਂ ਕਰਦੇ।
ਹੂੰ,
ਮੇਰੀ ਬੱਚੀ ਮਾੜੀ ਮੋਟੀ ਲਿੱਸੀ ਜ਼ਰੂਰ, ਪਰ ਕੁਆਲਿਟੀ ਬੱਚੀ 'ਚ ਪੂਰੀ ਹੋਊਗੀ।
ਸਹੀ ਗੱਲ ਆ ਜੀ। ਤੇ ਨਗ ਆ ਗਿਆ ਵੀਰੇ 4 ਨੰਬਰ।
ਸੂਜਵੇ ਜਾ ਕੇ ਬੱਚੀ, ਮੈਂ ਇਹ ਵੀ ਗੱਲ ਕਹਿਣਾ, ਬੱਚੀਆਂ ਦੇਣ ਲੱਗਾ ਚਾਰੇ ਸੂਜਣ ਤੰਦਰੁਸਤੀ ਵਧੀਆ ਤਿਆਰ ਹੋ ਜਾਣ, ਠੀਕ ਆ।
ਹੂੰ ਹੂੰ
ਮੈਨੂੰ ਕੋਈ ਬੰਦਾ ਆ ਕੇ ਕਹਿ ਦੇਵੇ ਤੇਰੀ ਬੱਚੀ 8 ਕਿਲੋ ਹੀ ਦਿੰਦੀ ਆ, ਸਾਰੇ ਖਰਚੇ ਨਾਲ ਮਨਜ਼ੂਰ ਕਰੂੰਗਾ ਵਿੱਚ।
ਇਹ ਵੀ ਗਾਰੰਟੀ ਆ।
ਹਾਂ, ਇੰਨੇ ਲੰਮੀ ਕੋਈ ਬੰਦੇ ਨਹੀਂ ਦਿੰਦਾ ਜਿੰਨੀਆਂ ਮੈਂ ਦੇਈ ਜਾਂਦਾ।
ਸਹੀ ਗੱਲ ਆ।
ਵੀਰੇ ਬਰੀਡ ਨੇ ਦੁੱਧ ਦੇਣਾ ਜਿੰਨੀ ਬਰੀਡ ਆ ਯਾਰ।
ਚੰਗੀਆਂ ਜਾਣੀ, ਬਾਕੀ ਸਾਂਭਣੀ ਪਊ, ਜੇ ਜਾ ਕੇ ਪੱਠੇ ਨਾ ਪਾਊ ਹੱਡ ਨਿਕਲੇ ਪੈਣਗੇ ਫੇਰ ਤਾਂ ਕਿੱਥੋਂ ਦੇ ਦੂਗੇ।
ਉਹ ਤਾਂ ਬਾਈ ਲਵੇ ਵੀ ਨਾ, ਜਿਹਨੇ ਨਹੀਂ ਸਾਂਭਣੀ ਮੈਂ ਕਹਿ ਦੇਣਾ ਉਹ ਲਵੇ ਵੀ ਨਾ ਜਾ ਕੇ ਐਵੇਂ ਪਾਪ ਲੈਣਾ, ਉਹਦਾ ਫਾਇਦਾ ਵੀ ਕੋਈ ਨਹੀਂ।
ਹਾਂ ਹਾਂ, ਉਹ ਲਵੇ ਪਾਪ ਕਾਹਨੂੰ ਲੈਣਾ, ਸਹੀ ਗੱਲ ਆ।
ਆਪਾਂ ਵੀ ਇਹ ਚੀਜ਼ ਦਿੰਨੇ ਆ, ਜਾਨਵਰ ਸਾਂਭ ਵਾਲੀ ਥਾਂ ਜਾਵੇ,
ਸਾਂਭ ਵਾਲੇ ਥਾਂ ਜਾਵੇ, ਗੁਣ ਗਾਉਣ ਵਿਚਾਰੀਆਂ, ਜੇ ਭੁੱਖ ਨਾਲ ਹੀ ਮਰੀ ਗਈਆਂ ਤੇ ਫਿਰ ਇਹ ਵੇਚਣ ਨਾਲੋਂ ਰੱਖੀ ਚੰਗੀ ਆ।
ਗੁਣ ਗਾਵੇ। ਨਾ ਨਾ ਨਾ, ਫਾਇਦਾ ਕੀ ਫਿਰ ਸਾਂਭਣ ਦਾ। ਮੈਂ
ਸਹੀ ਗੱਲ ਹੈ ਜੀ। ਇਹਦੇ ਵੀ ਹੈ ਨੀ ਕੋਈ, ਚਾਰ ਹੀ ਥਾਂ ਜੀ, ਚੰਗੀ ਆ ਜੀ ਇਹ ਵੀ।
ਚਾਰ ਹੀ ਥਣ ਵੀਰੇ, ਚਾਰ ਹੀ ਥਣ, ਗਾਰੰਟੀ ਹੋ।
ਬਾਕੀ ਫੇਸ ਬੋਦੀ ਵਾਲੀ ਵੱਛੀ ਆ, ਕੋਈ ਐ ਨਹੀਂ ਮਾੜਾ ਮੋਟੀ ਚੀਜ਼, ਬਰੀਡ ਬਹੁਤ ਆ।
ਕੁਆਲਿਟੀ ਬੋਦੀ ਦੇਖੋ ਬੱਚੀ ਦਾ, ਬੱਚੀ ਬੋਦੀ ਬਰੀਡ ਬਹੁਤ ਆ ਬੱਚੀ ਦੀ।
ਇਹ ਵੀ ਗੱਲ ਬਾਈ ਦੀ ਸਹੀ ਬਈ, ਪਹਿਲੇ ਸੂਏ ਆਪਾਂ ਕਹਿੰਦੇ ਨਹੀਂ, ਪਰ ਕੱਢਣਗੀਆਂ ਚੰਗਾ ਦੁੱਧ।
ਕੱਢਣਗੀਆਂ ਵੀਰੇ 20 ਤੋਂ ਪਲੱਸ ਹੀ ਚੱਲਣਗੀਆਂ।
ਠੀਕ ਆ, ਸਹੀ, ਬੰਦ ਜੀ ਬੰਦ।
ਬੰਦ ਗਈ। ਕੁਆਲਟੀਆਂ ਦੇਖ ਬਰਾੜਾ ਕਿੰਨੀਆਂ ਯਾਰ।
ਇਹਦੀ ਡਿਮਾਂਡ?
11,000 ਦੀ, 11,000 ਹੀ ਆ।
ਇਹਦੀ ਵੀ 11,000। ਠੀਕ ਆ, ਆਫਰ ਹੀ ਆ।
ਬਾ ਮੰਦੀਆਂ ਆਈਆਂ, ਮੰਦੀਆਂ ਵੇਚ ਦੇਣੀਆਂ ਆਪਾਂ।
ਠੀਕ ਆ, ਜੇ ਜੇ ਗਾਹੋਂ ਆ ਜਾਣਗੇ ਉਹ ਜੀ ਆਪਾਂ ਦੇ ਦਾਂਗੇ।
ਆਪਾਂ ਨੂੰ ਕਿਹੜਾ ਵੀਰੇ ਆਉ ਵੀ ਆ ਵੇਚ ਕੇ ਗਾਂਹ ਮਿਲਣੀਆਂ ਨਹੀਂ।
ਇਹ ਤਾਂ ਗੱਲ ਹੈਗੀ, ਆਪਣਾ ਤਾਂ ਕੰਮ ਹੀ ਇਹ ਆ।
ਵਾਹਿਗੁਰੂ ਦੀ ਕਿਰਪਾ ਵਾਧੂ ਵੱਛੀਆਂ।
ਤੇ 5 ਨੰਬਰ ਨਗ ਵੀਰੇ,
5 ਨੰਬਰ ਵੱਛੀ ਵੀਰੇ, ਸਿੰਗਾਂ ਦੀ ਫੋਟੋ ਆ ਵੱਛੀ ਦੇ, ਥਣ ਦਿਖਾਇਓ ਪਹਿਲਾਂ ਚਾਰੇ ਦੇ, ਕੁਆਲਿਟੀ ਦਿਖਾਇਓ।
ਪਰ ਜਾਤ ਬਾਹਲੀ ਆ, ਮਾੜੇ ਮਾੜੀ ਸਿੰਗੀ ਜੀ ਲਓ।
ਲੈ ਲੈ, ਇਹ ਝੋਲੀ ਜੀ ਪੱਟੀ ਫਿਰਦੀ, ਮੈਨੂੰ ਲੱਗਦਾ ਗੱਭਣ ਨਿਕਲੂ ਇਹ।
ਠੀਕ ਆ, ਚਲੋ ਉਹ ਅਗਲੇ ਦੀ ਕਿਸਮਤ ਆ। ਜਾਤ ਬਹੁਤ ਆ, ਮਾੜੀ ਮਾੜੀ ਸਿੰਗੀ ਜ਼ਰੂਰ ਆ।
ਕੁਆਲਿਟੀ ਬਾਹਲੀ ਨਜਾਇਜ਼ ਜ਼ਿਆਦਾ ਕੁਆਲਿਟੀ ਹੈ,
ਉਹ ਕਈ ਵੀਰ ਨਾ ਵੈਸੇ ਹੀ ਨਹੀਂ ਦਿਖਾਉਂਦੇ, ਵਿਚਾਰ ਹੁੰਦੀ ਹੈ ਕਿਸੇ ਦੀ।
ਵਿਚਾਰ ਨਹੀਂ ਦਿਖਾਉਂਦੇ ਵੀਰੇ ਕੀ।
ਹਾਂ, ਕਈ ਵੀਰ, ਪਰ ਸਿੰਗਾਂ ਦਾ ਕੋਈ ਵੱਟਾ ਕੋਈ ਨਹੀਂਗਾ।
ਇੱਕ ਮਿੰਟ ਤੈਨੂੰ ਮੈਂ ਚੀਜ਼, ਇੱਕ ਮਿੰਟ ਚੀਜ਼ ਤੈਨੂੰ ਦਿਖਾਉਣਾ, ਦੇਖ ਕੁਆਲਿਟੀ ਦਿਖਾਈ ਇਹਦੀ, ਪਿੰਕ ਨੋਜ਼ ਆ, ਠੀਕ ਆ, ਦੇਖ ਲਈ ਵੀਰੇ।
ਕੁਆਲਿਟੀ ਦੇਖੋ, ਪਿੰਕ ਨੋਜ਼, ਫੇਸ ਕੁਆਲਿਟੀ ਲੰਬੀ ਕਿੰਨੀ ਹੈ ਜੀ, ਚੈੱਕ ਕਰੋ। ਛੋਟਾ ਜਿਹਾ ਕੰਨ ਹੈ, ਜਮਾ ਗੋਲ।
ਮੈਂ ਵੀਰੇ ਕਿਸੇ ਦੇ ਕਾਰੋਬਾਰ ਨੂੰ ਮਾੜਾ ਨਹੀਂ ਕਹਿੰਦਾ ਹੈਗਾ।
ਹੂੰ
ਮੇਰੇ ਤੋਂ ਜਿੰਨੇ ਦੀ ਮੈਂ ਵੱਛੀ ਦਊਂਗਾ, ਹੋਰ ਵੱਛੀ ਬੰਦਾ ਦੁੱਗਣਿਆਂ ਦੀ ਲੈ ਲਵੇ ਤੇ ਜਿੱਦੇ ਤਿਆਰ ਹੋਈਆਂ ਬਰਾਬਰ ਚੋਲੇ।
ਹੂੰ ਹੂੰ ਇਹ ਤਾਂ ਗੱਲ ਹੈਗੀ ਆ।
ਵੀਰੇ ਆਪਾਂ ਵੀ ਕਿਸਮ ਕਰਦੇ ਬਰਾੜਾ, ਚਲੋ ਕਪੂਰਾ ਲਿੱਸੀ ਜ਼ਰੂਰ ਆ, ਕੁਆਲਿਟੀ ਬੋਲਦੀ ਯਾਰ ਵੱਛੀ ਦੀ।
ਕੁਆਲਿਟੀ ਬੋਲਦੀ, ਸਾਂਭਣੀ ਪੈਣੀ ਆ।
ਸਿੰਗਾਂ ਵਾਲੀਆਂ ਵੀ ਆਪਾਂ ਦੇਖਦੇ ਹਾਂ 1.5-1.5 ਲੱਖ ਨੂੰ ਸਿੰਗਾਂ ਵਾਲੀਆਂ ਵਿਕ ਜਾਂਦੀਆਂ, ਕੁਆਲਿਟੀ ਹੋਵੇ।
ਸਿੰਘ ਦਾ ਕੋਈ ਵੱਟਾ ਨਹੀਂ ਬਈ,
ਜੇ ਦੋ ਗਲੀ ਹੋਈ ਉਹਨਾਂ ਦੁੱਧ ਹੀ 6 ਕਿਲੋ ਦਿੱਤਾ, ਉਹ ਕਹਿੰਦੇ ਕੋਨੀ ਵੀ ਕੀ ਕਰੂ।
ਕੋਨੀ ਵੀ ਕੀ ਕਰੂ, ਇਹ ਤਾਂ ਗੱਲ ਹੈਗੀ ਆ।
ਬੰਦੀ ਵੀਰੇ ਫੇਸ ਕੁਆਲਿਟੀ ਹੈ।
ਬੰਦ ਜੀ ਬੰਦ। ਬਾਕੀ ਝੋਲੀ ਚੰਗੀ ਆ, ਹੋ ਸਕਦਾ ਗੱਭਣੀ ਹੋਵੇ, ਝੋਲੀ ਪੱਟੀ ਬੈਠੀ ਆ, ਆਪਾਂ ਖਾਲੀ ਦੇਣੀ ਆ।
ਹਾਂ, ਗੱਬਣ ਹੋਵੇ ਉਹ ਅਗਲੇ ਦੇ ਕਰਮ, ਖਾਲੀ ਦੇਣੀ ਆ।
ਇਹਦੀ ਡਿਮਾਂਡ?
ਕੱਦ ਕਾਠ ਵਾਲੀ ਵੱਛੀ ਆ, 11,000 ਦੀ, ਇਹਦਾ ਵੀ 11,000।
ਇਹਦੀ ਵੀ 11,000 ਹੈ।
ਕੁਆਲਿਟੀ ਦੇਖੋ ਬੱਚੀ ਦੀ ਪ੍ਰਿੰਟ।
ਇਹ ਤੋਂ ਰੇਟ ਇੱਕੋ ਹੀ ਕਾਹਤੋਂ ਰੱਖ ਲਿਆ ਸਾਰਾ?
ਉਹ ਯਾਰ ਮੈਂ ਕਹਿੰਦਾ ਚਲ ਇੱਕੋ ਰੇਟ ਸਹੀ ਰਹਿੰਦਾ, ਹੁਣ ਮੰਗਣ ਨੂੰ ਇਹਦਾ 15 ਕਿਵੇਂ ਹੁਣ ਜੇ ਨਹੀਂ ਮੈਂ ਹੁਣ 15 ਮੰਗੀਏ, ਇੱਕ ਹੋਰ ਆ ਮੰਨ ਲਾ ਆਪਾਂ 15 15 ਮੰਗੀਏ, ਉਹ ਫਿਰ ਕੰਮ ਜਾਂ ਆਪਾਂ ਯਾਰ ਸੌਦੇ ਬਾਈ ਨਹੀਂ ਕਰਕੇ ਰਾਜੀ।
ਉਲਝਦੇ ਨੇ ਆਪ, ਉਲਝਦੇ ਨਹੀਂਗੇ। ਆਪਾਂ ਸਿੱਧਾ ਇੱਕੋ ਗੱਲ ਹੀ ਨਿਬੇੜਨੀ ਆ।
ਆਪਾਂ ਆ ਬੱਚੀ ਵੇਖੀ ਯਾਰ ਮਾੜੀ ਜਰਸੀ ਆਈ, ਜਰਸੀ ਬਰੀਡ ਬਹੁਤ ਆ, ਦੰਦਾਂ ਚ ਦੋ ਦੰਦ ਜੀ, ਫੋਰ ਛਾਂਗ ਦੀ ਗਾਰੰਟੀ, ਚਾਰ ਹੀ ਥਣ ਜੀ।
ਇਹ ਜਰਸੀ ਆ ਗਈ ਹੈ, ਠੀਕ ਆ। ਇਹ ਦੰਦਾਂ ਚ ਆ ਵੀਰੇ, ਠੀਕ। ਫੋੜ ਸ਼ੰਕ ਤਾਂ ਹੈ ਨਹੀਂ ਕੋਈ। ਇਹਦਾ ਆਪਾਂ
ਇਹ ਦੇ ਦਿਆਂਗੇ ਜੀ 7500 ਦੀ ਆਫਰ ਆਈ।
ਇਹ ਉਦੋਂ ਵੀ ਆਫਰ ਆ। ਲਓ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਇਹ ਵੀਰੇ ਬਣ ਗਈਆਂ, ਤੈਨੂੰ ਮੈਂ ਦੱਸਦਾ ਆਫਰ ਹੋਰ ਕਰਦੇ ਆਪਾਂ। ਇਹ ਬਣ ਗਈਆਂ 4 40 ਦੇ 44 ਤੇ ਕਿੰਨਾ ਹੋ ਗਿਆ?
75 ਇਹ ਹੋ ਗਿਆ ਜੀ।
75 ਤੇ 44,
ਜਿੱਦਾਂ ਹਾਂ, ਇੱਕ ਉਹ ਛੋਟਾ ਬੱਚਾ ਵੀ ਹੈ।
50 ਤੋਂ ਬਾਹਰ ਰਹਿ ਗਿਆ ਕੰਮ। ਛੋਟਾ ਬੱਚਾ ਕੋਈ ਅੱਡ ਕਰਾਂਗੇ ਆਪਾਂ।
ਠੀਕ ਆ,
1 2 3 4 ਤੇ 5, ਪੰਜੇ ਵੱਛੀਆਂ ਲਊ ਕੋਈ 42,000 ਦੀਆਂ ਨੂੰ।
ਠੀਕ ਆ।
ਛੋਟੇ ਬੱਚੇ ਨੂੰ ਛੱਡ ਕੇ।
ਹਾਂਜੀ।
ਠੀਕ ਆ।
1, 2, 3, 4 11 11 ਹਜ਼ਾਰ ਵਾਲੀਆਂ, ਇੱਕ 7500 ਵਾਲੀ। ਇਹ ਵੱਛੀਆਂ ਪੰਜੇ ਆਪਾਂ 42,000 ਦੀਆਂ ਦੇਵਾਂਗੇ ਜੇ ਪੰਜ ਇਕੱਠੀਆਂ ਲਓ।
ਇਕੱਠੀਆਂ ਲੈ ਜਾਓ, ਕੱਲੀ ਤੇ ਨਾ ਕਵੇ ਕੋਈ।
ਆ ਵੀ 8000 ਦੀ ਰਹਿਣੀ, 7 ਦੀ 7500 ਦੀ, ਆ ਵੀ 7000 7500 ਦੀ ਰਹਿਣੀ, ਆ ਵੀ 7000 7500 ਦੀ ਰਹਿਣੀ। ਲੈ ਦੋ ਕਿਹੜਾ ਦਿੰਦਾ?
ਆਫਰ ਆ।
ਆਫਰ ਹੀ।
ਵੱਡੇ ਆਫਰ ਕਰ।
ਕੁਛ ਨਹੀਂ ਇਹਦੇ ਚ, ਸਾਰੀਆਂ ਵੇਚ ਕੇ ਵੀ 2000 ਆਉਣਾ।
ਚੱਲ।
ਹਾਂ।
ਕਿੱਲਾ ਚੱਲਦਾ ਰਹਿ ਜੂਗਾ।
ਚਲੋ ਵਾਹਿਗੁਰੂ ਦੀ ਕਿਰਪਾ।
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।